ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਵੇਂ ਆਪਾਂ ਨੂੰ ਸਾਰਿਆਂ ਨੂੰ ਪਤਾ ਹੈ ਕਿ ਇਹ ਸ਼ਹੀਦੀ ਦਿਹਾੜਾ, ਸ਼ਹੀਦੀ ਹਫ਼ਤਾ ਹੀ ਸਮਝ ਲਓ, ਸ਼ਹੀਦਾਂ ਦੀ ਯਾਦ ਵਿੱਚ ਅਸੀਂ ਇਹ ਮਨਾਉਂਦੇ ਹਾਂ। ਜਦੋਂ ਤੋਂ ਕਿਲ੍ਹਾ ਛੱਡਿਆ ਗਿਆ, ਉਦੋਂ ਤੋਂ ਲੜਾਈ ਸ਼ੁਰੂ ਹੋ ਗਈ ਪਿੱਛੇ। ਹਾਲਾਂਕਿ ਸੁਲ੍ਹਾ ਦੇ ਨਾਲ ਕਿਲ੍ਹਾ ਧੋਖੇ ਨਾਲ ਛੁਡਵਾਇਆ ਸੀ। ਉਹ ਤੋਂ ਬਾਅਦ ਸਰਸਾ ਤੇ ਲੜਾਈ ਹੋਈ, ਚਮਕੌਰ ਸਾਹਿਬ ਜੰਗ ਹੋਇਆ, ਫਿਰ ਫਤਿਹਗੜ੍ਹ ਸਾਹਿਬ ਸਾਹਿਬਜ਼ਾਦੇ ਸੀ, ਮਾਤਾ ਜੀ ਸੀ ਆਏ ਹੋਏ ਲਿਆਂਦੇ, ਉਹਨਾਂ ਦਾ ਇਹ ਦਿਹਾੜਾ ਆਪਾਂ 25 ਦਸੰਬਰ ਦਾ ਤੋਂ ਲੈ ਕੇ 27, 28 ਤੱਕ ਮਨਾਉਂਦੇ ਰਹਿੰਦੇ ਹਾਂ।
ਭਾਈ, ਥੋੜ੍ਹਾ ਜਿਹਾ ਅੱਗੇ ਨੂੰ ਹੋ ਜਾਓ।
ਧਰਮ ਦੀ ਗੱਲ ਕਰਨੀ ਹੈ ਆਪਾਂ ਨੇ। ਗੁਰਬਾਣੀ ਧਰਮ ਦੀ ਗੱਲ ਕਰਦੀ ਹੈ। ਧਰਮ ਕੀ ਹੁੰਦਾ ਹੈ? ਧਰਮ ਇੱਕ ਜੰਗ ਹੁੰਦੀ ਹੈ, ਧਰਮ ਇੱਕ ਯੁੱਧ ਹੁੰਦਾ ਹੈ। ਜੇ ਯੁੱਧ ਹੈ ਤਾਂ ਧਰਮ ਹੈ, ਜੇ ਯੁੱਧ ਨਹੀਂ ਤਾਂ ਧਰਮ ਨਹੀਂ। ਧਰਮ ਯੁੱਧ ਕਰਦੇ ਨੇ, ਧਰਮ ਦੇ ਯੁੱਧ ਹੁੰਦੇ ਆਏ ਨੇ। ਦਸਮ ਪਾਤਸ਼ਾਹ ਵੀ ਕਹਿ ਰਹੇ ਨੇ, ਦਸਮ ਕਥਾ ਭਾਗਵਤ ਕੀ ਭਾਖਾ ਕਰੀ ਬਨਾਏ, ਅਵਰ ਵਾਸਨਾ ਨਾਹਿ ਪ੍ਰਭ ਧਰਮ ਯੁੱਧ ਕੇ ਚਾਏ। ਧਰਮ ਯੁੱਧ ਦਾ ਚਾਅ ਹੈ ਸਾਨੂੰ, ਹੋਰ ਕੋਈ ਵਾਸਨਾ ਨਹੀਂ, ਇੱਛਾ ਕੋਈ ਵੀ ਨਹੀਂ ਹੈ। ਅਸੀਂ ਅੰਮ੍ਰਿਤਧਾਰੀ ਖਾਲਸਾ, ਸਤਿਗੁਰੂ ਜੀ ਦੇ ਵਾਰਸ ਹਾਂ, ਦਸਮ ਪਾਤਸ਼ਾਹ ਦੇ ਵਾਰਸ ਹਾਂ ਅਸੀਂ। ਸਾਨੂੰ ਵਿਰਾਸਤ ਦੇ ਕੇ ਗਏ ਨੇ, ਜ਼ਬਾਨੀ ਨਹੀਂ ਦੇ ਕੇ ਗਏ। ਦਸਮ ਗ੍ਰੰਥ ਦੇ ਵਿੱਚ ਵਸੀਅਤ ਲਿਖੀ ਹੋਈ ਹੈ। ਇਹ ਸਭ ਲਿਖਤ ਹੈ ਉਹਨਾਂ ਦੀ, ਆਪਣੇ ਗ੍ਰੰਥ ਵਿੱਚ ਆਪਣੀ ਲਿਖਤ ਹੈ, ਉਹ ਵਿਰਾਸਤ ਦੇ ਕੇ ਗਏ ਨੇ। ਖਾਲਸਾ ਮਹਿਮਾ ਦੇ ਵਿੱਚ, ਹਾਲਾਂਕਿ ਦਸਮ ਗ੍ਰੰਥ ਵਿੱਚ ਨਹੀਂ ਹੈ, ਅਲੱਗ ਹੈ। ਗ੍ਰੰਥ ਅਲੱਗ ਚੀਜ਼ ਹੁੰਦੇ ਨੇ, ਇਹ ਪ੍ਰਾਈਵੇਟ ਲਿਖਤਾਂ ਅਲੱਗ ਹੁੰਦੀਆਂ ਨੇ, ਵਸੀਅਤਾਂ ਅਲੱਗ ਹੁੰਦੀਆਂ ਨੇ, ਵਸੀਅਤ ਅਲੱਗ ਚੀਜ਼ ਹੁੰਦੀ ਹੈ। ਖਾਲਸੇ ਦੀ ਜਦੋਂ ਮਹਿਮਾ ਕੀਤੀ ਹੈ, ਉਹ ਦਸਮ ਗ੍ਰੰਥ 'ਚ ਨਹੀਂ ਆ ਸਕਦੀ ਸੀ। ਉਹ ਪੁਰਾਣਾ ਇਤਿਹਾਸ ਹੈ ਦਸਮ ਗ੍ਰੰਥ ਵਿੱਚ। ਇਹ ਨਵੀਂ ਗੱਲ ਹੈ, ਕੁਝ ਹੋਣ ਵਾਲੀ ਗੱਲ ਹੈ, ਆਉਣ ਵਾਲੀ ਗੱਲ ਹੈ, ਭਵਿੱਖ ਦੀ ਗੱਲ ਹੈ ਕੁਝ। ਖਾਲਸਾ ਮੇਰੋ ਸਤਿਗੁਰ ਪੂਰਾ, ਮੇਰੇ ਤੋਂ ਬਾਅਦ ਖਾਲਸਾ ਸਤਿਗੁਰ ਪੂਰਾ ਹੋਊਗਾ। ਇਹ ਉਹੀ ਗੱਲ ਕਰੂਗਾ ਜਿਹੜੀ ਅਸੀਂ ਕਰਦੇ ਹਾਂ, ਇਹ ਉਹੀ ਕੰਮ ਕਰੂਗਾ ਜਿਹੜਾ ਅਸੀਂ ਕਰਦੇ ਹਾਂ, ਇਹਦਾ ਉਹੀ ਪ੍ਰੋਗਰਾਮ ਹੋਊਗਾ ਜਿਹੜਾ ਅਸੀਂ ਇਹਨੂੰ ਦਿੱਤਾ। ਜੇ ਪ੍ਰੋਗਰਾਮ ਉਹੀ ਹੈ ਫਿਰ ਖਾਲਸਾ ਹੈ, ਜੇ ਪ੍ਰੋਗਰਾਮ ਉਹੀ ਨਹੀਂ ਖਾਲਸਾ ਨਹੀਂ ਹੈ, ਫਿਰ ਭੇਖੀ ਹੈ, ਫਿਰ ਭੇਖੀ ਹੈ ਉਹ। ਉਹਨਾਂ ਨੇ ਕੀ ਕਿਹਾ ਸੀ, ਕੀ ਸਾਨੂੰ ਪ੍ਰੋਗਰਾਮ ਦਿੱਤਾ ਸੀ? ਜਿਹੜਾ ਪ੍ਰੋਗਰਾਮ ਦਿੱਤਾ ਸੀ ਅਨੰਦਪੁਰ ਸਾਹਿਬ 'ਚ, ਉਹੀ ਸਾਹਿਬਜ਼ਾਦਿਆਂ ਨੇ ਪੂਰਾ ਕੀਤਾ। ਇਹ ਜੰਗ ਸੀ, ਇਹ ਮਾਮੂਲੀ ਗੱਲ ਨਹੀਂ ਸੀ। ਇਹ ਪਿਛਲੇ ਸਾਲ ਵੀ ਮੈਂ ਦੱਸਿਆ ਸੀ, ਉੱਥੋਂ ਹੀ ਗੱਲ ਸ਼ੁਰੂ ਕਰੂੰਗਾ ਕਿ ਜਦੋਂ ਪੁੱਛਿਆ ਗਿਆ ਕਿ ਕੀ ਤੁਸੀਂ ਜੇ ਛੱਡ ਦਈਏ ਫਿਰ ਕੀ ਕਰੋਗੇ, ਤਾਂ ਫਤਿਹ ਸਿੰਘ ਨੇ ਕਿਹਾ ਵੀ ਅਸੀਂ ਜਿਹੜਾ ਸਾਡੇ ਬਾਪ ਦਾਦਾ ਕੰਮ ਕਰਦਾ ਉਹ ਕਰਾਂਗੇ। ਉਹ ਕਹਿੰਦੇ ਉਹ ਤਾਂ ਪ੍ਰਚਾਰ ਕਰਦੇ ਸੀ, ਉਹ ਤਾਂ ਕਹਿੰਦੇ ਤੇ ਹਿੰਦੂ ਉਹਨਾਂ ਤੁਰਕੂ ਪਾਣਾ, ਉਹ ਤਾਂ ਕਹਿੰਦੇ ਤੇ ਕਾਹੇ ਕੋ ਪਾਹਨ ਪੂਜਤਾ ਹੈ ਕੁਛ ਪਾਹਨ ਮੈਂ ਪਰਮੇਸ਼ਰ ਨਹੀਂ। ਕੀ ਇਹ ਕਹੋਗੇ ਤੁਸੀਂ? ਉਹ ਕਹਿੰਦੇ ਹਾਂ ਕਹੋਗੇ। ਇਹ ਗੱਲ ਪਰਮੇਸ਼ਰ ਦੀ ਹੈ, ਇਹ ਸਾਨੂੰ ਵਿਰਸੇ 'ਚ ਮਿਲੀ ਹੋਈ ਗੱਲ ਹੈ। ਜੇ ਅਸੀਂ ਵਾਰਸ ਹਾਂ ਤਾਂ ਅਸੀਂ ਇਹੀ ਗੱਲ ਕਹਾਂਗੇ, ਜੇ ਇਹ ਗੱਲ ਨਹੀਂ ਕਹਾਂਗੇ ਅਸੀਂ ਵਾਰਸ ਨਹੀਂ ਹੈਗੇ। ਫਿਰ ਸਾਡੀ ਵਿਰਾਸਤ ਕਾਹਦੀ ਹੈ? ਅਸੀਂ ਉਹਦੇ ਪੁੱਤਰ ਕਿਵੇਂ ਹੋਏ? ਇੱਥੇ ਆ ਕੇ ਉਹਨਾਂ ਨੇ ਕਿਹਾ ਵੀ ਇਹ ਬਗਾਵਤ ਦੀ ਗੱਲ ਕਰ ਰਹੇ ਨੇ ਇਹ, ਕਿ ਤਾਂ ਉਹਨਾਂ ਨੂੰ ਆ ਕੇ ਸ਼ਹੀਦੀ ਦਿੱਤੀ ਗਈ। ਅੱਜ ਅਸੀਂ, ਸਾਡੇ ਤਾਂ ਕੋਈ ਤਲਵਾਰ ਨਹੀਂ ਲੜਕਦੀ, ਅੱਜ ਅਸੀਂ ਉਸ ਵਿਰਾਸਤ ਤੋਂ ਜੇ ਭੱਜ ਜਾਂਦੇ ਹਾਂ ਤਾਂ ਸਾਡਾ ਔਰ ਉਹਨਾਂ ਦਾ, ਸਾਨੂੰ ਉਹਨਾਂ ਦੇ ਦਿਨ ਮਨਾਉਣ ਦਾ ਹੱਕ ਹੀ ਨਹੀਂ। ਉਹਨੂੰ ਯਾਦ ਕਰਨ ਦਾ ਸਾਨੂੰ ਕੀ ਹੱਕ ਹੈ? ਅਸੀਂ ਤਾਂ ਹਥਿਆਰ ਸੁੱਟੀ ਖੜੇ। ਮਿਸ਼ਨ ਕੀ ਹੈ? ਇੱਕ ਮਿਸ਼ਨ ਸੀ ਉਹ। ਜਦੋਂ ਅਸੀਂ ਰਮਾਇਣ ਸੁਣਦੇ ਹਾਂ, ਰਮਾਇਣ ਵਾਲੇ ਕਹਿੰਦੇ ਨੇ ਕਿ ਪਾਪ ਤੇ ਧਰਮ ਦੀ ਜਿੱਤ ਹੋਈ ਰਾਵਣ ਦੇ ਮਰਨ ਨੂੰ, ਜਾਂ ਸੱਚ ਦੀ ਜਿੱਤ ਹੋਈ ਝੂਠ ਦੇ ਖਿਲਾਫ। ਪੁੰਨ ਪਾਪ ਦੀ ਲੜਾਈ ਸੀ ਜਾਂ ਸੱਚ ਝੂਠ ਦੀ ਲੜਾਈ ਸੀ, ਨੇਕੀ ਬਦੀ ਦੀ ਲੜਾਈ ਸੀ। ਇੱਕ ਪਾਸੇ ਰਾਮਚੰਦਰ ਹੈ, ਉਹਨਾਂ ਦਾ ਇਸ਼ਟ ਧਰਮ ਹੈ, ਇੱਕ ਪਾਸੇ ਰਾਵਣ ਹੈ ਜਿਹਨੂੰ ਉਹ ਧਰਮ ਨਹੀਂ ਸਮਝਦੇ, ਉਹਨਾਂ ਦੀ ਆਪਣੀ ਮਰਜ਼ੀ ਹੈ। ਕਹਿੰਦੇ ਉਹ ਵੀ ਧਰਮ ਦੀ ਲੜਾਈ ਨੇ, ਕਹਿੰਦੇ ਮਹਾਭਾਰਤ ਨੂੰ ਵੀ ਧਰਮ ਦੀ ਲੜਾਈ ਨੇ, ਪਰ ਗੁਰਮਤਿ ਅਨੁਸਾਰ ਧਰਮ ਦੀ ਲੜਾਈ ਉਹ ਨਹੀਂ।
ਜਦੋਂ ਗੁਰਮਤਿ ਅਨੁਸਾਰ ਧਰਮ ਦੀ ਲੜਾਈ ਨਹੀਂ ਹੈ, ਹੁਣ ਵੀ ਨਹੀਂ ਸਿਆਣੇ ਧਰਮ ਦੀ ਲੜਾਈ ਉਹਨੂੰ ਮੰਨਦੇ। ਉਹ ਰਾਜ ਦੀ ਲੜਾਈ ਸੀ, ਜ਼ਮੀਨ ਵਾਸਤੇ ਲੜਾਈ ਸੀ, ਦੁਨਿਆਵੀ ਸੱਤਾ ਦੀ ਲੜਾਈ ਸੀ, ਉਹ ਝੂਠ ਔਰ ਸੱਚ ਦੀ ਲੜਾਈ ਨਹੀਂ ਸੀ। ਪਰ ਅਸਲੀ ਧਰਮ ਜਿਹੜਾ ਸੀ ਸਾਡਾ, ਉਹਦੇ ਵਿੱਚ ਝੂਠ ਔਰ ਸੱਚ ਦੀ ਲੜਾਈ ਸੀ, ਜਿਹੜੀ ਸਾਹਿਬਜ਼ਾਦਿਆਂ ਨੇ ਸ਼ਹੀਦੀ ਦਿੱਤੀ। ਉੱਥੇ ਕੋਈ ਸੱਤਾ ਦੀ ਗੱਲ ਨਹੀਂ ਸੀ, ਇੱਕ ਵਿਚਾਰਧਾਰਾ ਦੀ ਗੱਲ ਸੀ। ਇਹ ਵਿਚਾਰਧਾਰਾ ਨੂੰ ਅੱਗੇ ਅਸੀਂ ਵਧਾਵਾਂਗੇ, ਜਿਹੜੀ ਗੁਰੂ ਨੇ ਦਿੱਤੀ ਹੈ, ਜਿਹੜੀ ਪਰਮੇਸ਼ਰ ਦੀ ਵਿਚਾਰਧਾਰਾ ਹੈ। ਜਿਹੜਾ ਤਾਂ ਵਧਾਊਗਾ 100% ਮੰਨ ਕੇ ਇਮਾਨਦਾਰੀ ਨਾਲ, ਉਹ ਇਹ ਦਿਨ ਮਨਾ ਸਕਦਾ, ਵਰਨਾ ਮਨਾਉਣ ਦਾ ਸਹਿਯੋਗ ਦਵੇ। ਜੇ ਸਹਿਯੋਗ ਦਵੇ, ਉਹ ਵੀ ਮਨਾ ਸਕਦਾ। ਜਿਹੜਾ ਵਿਰੋਧ ਕਰੇ, ਜੇ ਉਹ ਮਨਾਵੇ, ਜੇ ਵਿਰੋਧ ਕਰਨ ਵਾਲੇ ਮਨਾਉਣ, ਫਿਰ ਉਹ ਵਿਚਾਰਧਾਰਾ ਨੂੰ ਅੱਗੇ ਨਹੀਂ ਵਧਣ ਦਿੰਦੇ ਹੁੰਦੇ ਵਿਰੋਧੀ ਨੇ। ਅੱਜ ਤੱਕ ਇਹੀ ਹੋਇਆ ਹੈ 300 ਸਾਲ ਚ ਪਿੱਛੇ। ਅੱਜ ਵੀ ਹੈ, ਜਿਹੜੇ ਮਨਾਉਂਦੇ ਨੇ ਵਿਚਾਰਧਾਰਾ ਦਾ ਵਿਰੋਧ ਕਰ ਰਹੇ ਨੇ। ਇਹ ਬੜਾ ਗੰਭੀਰ ਮਸਲਾ ਹੈ। ਇਹ ਸੰਗਤ ਨੂੰ ਵਿਚਾਰਨਾ ਪਊ ਕਿ ਅਸੀਂ ਮਨਾਉਣ ਵਾਲੇ ਉਸ ਵਿਚਾਰਧਾਰਾ ਦਾ ਵਿਰੋਧ ਕਰ ਰਹੇ ਹਾਂ ਜਾਂ ਉਸ ਵਿਚਾਰਧਾਰਾ ਨੂੰ ਪ੍ਰਮੋਟ ਕਰ ਰਹੇ ਹਾਂ। ਜੇ ਵਿਚਾਰਧਾਰਾ ਨੂੰ ਪ੍ਰਮੋਟ ਨਹੀਂ ਕਰ ਰਹੇ, ਤਾਂ ਫਿਰ ਅਸੀਂ ਕੀ ਕਰ ਰਹੇ ਹਾਂ? ਉਹਨਾਂ ਨੇ ਸ਼ਹੀਦੀ ਕਿਉਂ ਦਿੱਤੀ ਸੀ? ਵਿਚਾਰਧਾਰਕ ਮਸਲਾ ਸੀ, ਵਿਚਾਰਧਾਰਾ ਦੀ ਗੱਲ ਸੀ। ਅੱਜ ਅਸੀਂ ਉਸ ਧਾਰਾ ਦਾ ਤਾਂ ਵਿਰੋਧ ਕਰ ਰਹੇ ਹਾਂ ਜਾਂ ਦਿਲੋਂ ਉਹਦੀ ਸਪੋਰਟ ਨਹੀਂ ਕਰ ਰਹੇ ਇਮਾਨਦਾਰੀ ਨਾਲ, ਔਰ ਦਿਨ ਮਨਾ ਰਹੇ ਹਾਂ। ਕਿਉਂ? ਦਰਗਾਹ ਤੋਂ ਸਿੱਖੀ ਨਹੀਂ ਮਿਲਣੀ ਹੈ, ਮੋਹਰ ਨਹੀਂ ਲੱਗਣੀ। ਅਸੀਂ ਆਪਣੇ ਮਰਜ਼ੀ ਨਾਲ ਜੋ ਮੋਹਰਾਂ ਲਵਾਈ ਜਾਈਏ ਇੱਥੇ, ਆਪਣੀ ਤਸੱਲੀ ਤਾਂ ਕਰਾ ਸਕਦੇ ਅਸੀਂ ਸਿੱਖ ਹਾਂ, ਪਰ ਦਰਗਾਹ 'ਚ ਮਨਜ਼ੂਰ ਨਹੀਂ ਸਿੱਖੀ ਹੈ, ਭੁਲੇਖੇ ਨਾ ਰਹੇ ਕੋਈ। ਦਸਮ ਪਾਤਸ਼ਾਹ ਨੇ ਜੋ ਸਾਨੂੰ ਦੱਸਿਆ ਸੀ ਮਿਸ਼ਨ ਖਾਲਸੇ ਨੂੰ, ਜਿਹੜਾ ਤਾਂ ਦੱਸਿਆ ਸੀ ਆਪਣੀ ਔਲਾਦ ਨੂੰ, ਉਹ ਤਾਂ ਕਰ ਗਏ ਪੂਰਾ ਚਾਰੇ। ਉਹ ਤਾਂ ਦਸਮ ਪਾਤਸ਼ਾਹ ਤੋਂ ਪਹਿਲਾਂ ਹੀ ਪਾਸ ਹੋ ਗਏ, ਉਹ ਤਾਂ ਪਹਿਲਾਂ ਚਾਰੇ ਪਹਿਲਾਂ ਹੀ ਪਾਸ ਹੋ ਗਏ। ਤੇ ਹੁਣ ਰਹਿ ਗਏ ਅਸੀਂ।
ਜਿਨ੍ਹਾਂ ਦੇ ਖਾਤਰ ਚਾਰ ਦੀਏ ਸੁਤ ਵਾਰ, ਸਾਡੇ ਖਾਤਰ ਚਾਰੇ ਨਾਲੇ ਬੰਦੇ ਹੋ, ਇਨ ਪੁੱਤਰਨ ਕੇ ਕਾਰਨ ਚਾਰ ਦੀਏ ਸੁਤ ਵਾਰ। ਜੇ ਤਾਂ ਪੜ੍ਹਦੇ ਹੋ, ਮੰਨਦੇ ਹੋ, ਫਿਰ ਤੁਹਾਡੇ ਖਾਤਰ ਵਾਰੇ ਨੇ। ਹੁਣ ਤੁਸੀਂ ਕੀ ਕਰਦੇ ਹੋ? ਆਪਣੇ ਆਪਣੇ ਅੰਦਰ ਝਾਕਣ ਦਾ ਵੇਲਾ ਆ ਗਿਆ, ਨਹੀਂ ਸਰਨਾ ਹੁਣ। ਚੁੱਪ ਕਰਕੇ ਬਥੇਰਾ ਚਿਰ ਅਸੀਂ ਦੇਖ ਲਿਆ। ਇਹ ਸਿੱਖੀ ਉਹ ਚੀਜ਼ ਹੈ, ਜਬੈ ਬਾਣ ਲਾਗੈ ਤਬੈ ਰੋਸ ਜਾਗੈ। ਬਾਣੀ ਦਾ ਜਦ ਬਾਣ ਨਹੀਂ ਨਾ ਲੱਗਦਾ ਜਿੰਨਾ ਚਿਰ ਛਾਤੀ 'ਚ, ਰੋਸ ਨਹੀਂ ਜਾਗਦਾ ਓਨਾ ਚਿਰ। ਬਾਣ ਲੱਗਣੇ ਚਾਹੀਦੇ ਨੇ ਸਾਨੂੰ। ਇਹ ਗੱਲਾਂ ਬਾਣੀ ਦੇ ਬਾਣ ਵਾਂਗੂ ਚੁਭਣੀਆਂ ਚਾਹੀਦੀਆਂ ਨੇ ਸਾਨੂੰ ਲੱਗ ਕੇ, ਤਾਂ ਹੋਸ਼ ਆਊਗੀ। ਵੇਲਾ ਆ ਗਿਆ, ਲਕੀਰ ਖਿੱਚੀ ਗਈ ਔਰ ਸਾਰੀ ਸਿੱਖੀ ਨੂੰ ਸਾਰੀ ਦੁਨੀਆ ਨੇ ਮੰਨ ਲਿਆ। ਦੋ ਹੀ ਚੀਜ਼ਾਂ ਨੇ ਗੁਰਬਾਣੀ 'ਚ, ਇੱਕ ਗੁਰਮੁਖ ਹੈ, ਇੱਕ ਮਨਮੁਖ ਹੈ, ਬਸ ਤੀਜੀ ਕੋਈ ਵੈਰਾਈਟੀ ਨਹੀਂ ਹੈ। ਮਨਮੁਖ ਔਰ ਗੁਰਮੁਖ ਦੇ ਵਿਚਾਲੇ ਦੀ ਲਕੀਰ ਖਿੱਚਤੀ ਗੁਰਬਾਣੀ ਨੇ। ਗੁਰਬਾਣੀ ਦੀ ਆ ਗਈ ਸਮਝ ਲੋਕਾਂ ਨੂੰ ਵੀ ਕਹਿੰਦੀ ਕੀ ਹੈ। ਜਿੰਨਾ ਚਿਰ ਉਹਨਾਂ ਨੇ ਰੱਖੀ ਸੀ ਨਾ ਰੌਲੇ 'ਚ ਸਮਝ ਪਾ ਕੇ, ਜੇ ਜੇ ਅਸੀਂ ਮੰਨਦੇ ਆ, ਓਨਾ ਚਿਰ ਤਾਂ ਸੀ ਗੱਲ ਢੋਲ ਢਕਿਆ ਹੋਇਆ। ਹੁਣ ਬਿੱਲੀ ਆ ਗਈ ਥੈਲੇ ਤੋਂ ਬਾਹਰ। ਹੁਣ ਲਕੀਰ ਜਿਹੜੇ ਟੱਪ ਜਾਣਗੇ ਗੁਰੂ ਵਾਲੇ ਨੇ, ਜਿਹੜੇ ਨਹੀਂ ਟੱਪਣਗੇ, ਅੱਗੇ ਵੀ ਬਹੁਤ ਸੀ, ਬਹੁਤੇ ਨਹੀਂ ਹੁੰਦੇ ਇਹ ਹੈ ਬਿਰਲੇ। ਗੁਰਬਾਣੀ ਕਹਿੰਦੀ ਹੈ ਨਹੀਂ ਘਣੇ, ਘਣੇ ਨਹੀਂ ਹੁੰਦੇ, ਬਿਰਲੇ ਹੀ ਹੁੰਦੇ ਨੇ। ਬਿਰਲਿਆਂ ਦੀ ਖੇਡ ਆਈ ਹੈ ਪੱਲੇ। ਤੇ ਹੁਣ ਜੇ ਤਾਂ ਕਰਾਉਣਾ ਦਰਗਾਹ ਦੇ ਵਿੱਚ ਸਿੱਖੀ ਤੋਂ ਮਨਜ਼ੂਰ, ਕੱਚ ਪਕਾਈ ਉੱਥੇ ਪਾਈ, ਨਾਨਕ ਗਿਆ ਜਾਪੇ ਜਾਈ। ਸਾਡੀ ਸਿੱਖੀ ਕੱਚੀ ਹੈ ਜਾਂ ਸਾਡੀ ਸਿੱਖੀ ਪੱਕੀ ਹੈ, ਇਹ ਤਾਂ ਲੱਗੂਗੀ ਦਰਗਾਹ ਦੇ ਵਿੱਚ ਜਾ ਕੇ ਪਤਾ, ਅੱਗੇ ਹੀ ਪਤਾ ਲੱਗੂ ਜਾ ਕੇ ਕਿੰਨਾ ਕੱਚਾ ਕਿੰਨਾ ਪੱਕਾ ਹੈ। ਪਰ ਜਿੰਨਾ ਕੁ ਅਸੀਂ ਸਮਝਦੇ ਆ ਪੱਕੇ ਹੋਣਾ ਚਾਹੀਦਾ, ਜਿੰਨੀ ਕਿ ਸਾਡੀ ਬੁੱਧੀ ਕੰਮ ਕਰਦੀ ਹੈ, ਓਨਾ ਕੁ ਸਾਨੂੰ ਪੱਕੇ ਹੋਣਾ ਚਾਹੀਦਾ, ਦ੍ਰਿੜ ਹੋਣਾ ਚਾਹੀਦਾ। ਅੱਜ।